ਹਾਂਜੀ, ਅੱਜ ਆਪਾਂ ਗੱਲਬਾਤ ਕਰਾਂਗੇ ਇਸਬਗੋਲ ਦੇ ਛਿਲਕੇ ਬਾਰੇ, ਜਿਸ ਦੀ ਆਪਾਂ ਖੇਤੀ ਵੀ ਕਰ ਸਕਦੇ ਹਾਂ। ਇਸਬਗੋਲ ਦੀ ਇਹ ਹਾੜੀ ਦੀ ਫਸਲ ਹੈ। ਇਹਨੂੰ ਨਾ ਰੇਹ ਨਾ ਸਪਰੇਅ ਦੀ ਲੋੜ ਨਹੀਂ। ਇਹਨੂੰ ਪਾਣੀ ਵੀ ਬਹੁਤ ਘੱਟ ਚਾਹੀਦਾ। ਇਹਦੀ ਤਸੀਰ ਠੰਡੀ ਹੁੰਦੀ ਆ। ਜੇ ਕਬਜ਼ ਹੋਵੇ, ਇਹ ਕਬਜ਼ ਨੂੰ ਠੀਕ ਕਰਦਾ। ਇਹਦੇ 2 ਚਮਚੇ ਇਸਬਗੋਲ ਦਾ ਛਿਲਕਾ ਗਰਮ ਪਾਣੀ ਜਾਂ ਗਰਮ ਦੁੱਧ ਨਾਲ ਸਵੇਰ ਸ਼ਾਮ ਲੈਣ ਨਾਲ ਕਬਜ਼ ਠੀਕ ਹੋ ਜਾਂਦੀ ਹੈ। ਪਾਣੀ ਜ਼ਿਆਦਾ ਪੀਣਾ ਚਾਹੀਦਾ ਇਹਦੇ ਨਾਲ, ਕਿਉਂਕਿ ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ। ਜਿਹਦੇ ਗੈਸ ਬਣਦੀ ਆ, ਉਹਨੂੰ ਘੱਟ ਇੱਕ ਚਮਚਾ ਹੀ ਲੈਣਾ ਚਾਹੀਦਾ। ਲੂਜ ਮੋਸ਼ਨ ਹੋਵੇ, 2 ਚਮਚੇ ਇਸਬਗੋਲ ਦਾ ਛਿਲਕਾ ਦਹੀਂ ਦੇ ਵਿੱਚ ਮਿਲਾ ਕੇ ਲੈਣ ਨਾਲ ਸ਼ਾਮ ਵੇਲੇ ਲੈਣਾ ਤੇ ਲੂਜ ਮੋਸ਼ਨ ਠੀਕ ਹੋ ਜਾਂਦੇ ਆ। ਇਹ ਮੋਟਾਪਾ ਦੂਰ ਕਰਦਾ ਹੈ ਤੇ ਸ਼ੂਗਰ ਨੂੰ ਕੰਟਰੋਲ ਵੀ ਕਰਦਾ ਹੈ, ਕਿਉਂਕਿ ਗਲੂਕੋਜ਼ ਨੂੰ ਖੂਨ ਵਿੱਚ ਜਾਣ ਤੋਂ ਰੋਕਦਾ ਹੈ। ਇਹਦੇ 2 ਚਮਚ ਦੁੱਧ ਜਾਂ ਪਾਣੀ ਨਾਲ ਲਗਾਤਾਰ ਲੈਣ ਨਾਲ ਮੋਟਾਪਾ ਘਟ ਜਾਂਦਾ ਹੈ ਤੇ ਸ਼ੂਗਰ ਵੀ ਕੰਟਰੋਲ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।